AWAZ-E-KHALAK channel ਦੇਖਣ ਵਾਲੇ ਸੱਚ ਦੇ ਪਾਂਧੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਅਸੀਂ ਅਕਸਰ ਲੋਕ ਹਿੱਤ ਦੀਆਂ ਗੱਲਾਂ ਕਰਦੇ ਹਾਂ। ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਾਂਗੇ ਕਿ ਭਾਰਤ ਦੇ ਵਿੱਚ ਕਨੂੰਨ ਸਾਰਿਆਂ ਲਈ ਬਰਾਬਰ ਆ, ਸਾਡਾ ਸੰਵਿਧਾਨ ਇਹਦੇ ਬਾਰੇ ਕੀ ਕਹਿੰਦਾ ਹੈ ਤੇ ਅਸਲ 'ਚ ਹੋ ਕੀ ਰਿਹਾ, ਕੀ ਸਾਰਿਆਂ ਨੂੰ ਇਨਸਾਫ ਮਿਲ ਰਿਹਾ ਹੈ? ਭਾਰਤ ਸੈਕੂਲਰ ਆ ਤੇ ਸੈਕੂਲਰ ਸਟੇਟ ਵਾਂਗੂ ਸਾਰਿਆਂ ਨਾਲ ਇੱਕ ਬਰਾਬਰ ਵਿਵਹਾਰ ਹੋ ਰਿਹਾ ਹੈ, ਬਿਹੇਵ ਹੋ ਰਿਹਾ, ਵਤੀਰਾ ਹੋ ਰਿਹਾ, ਡੀਲ ਕੀਤਾ ਜਾ ਰਿਹਾ। ਇਸ ਸਬੰਧ ਦੇ ਵਿੱਚ ਅਸੀਂ ਹਾਈ ਪ੍ਰੋਫਾਈਲ ਕੇਸ ਪੰਜਾਬ ਦੇ ਵਿੱਚ ਚੱਲ ਰਹੇ ਬਿਕਰਮਜੀਤ ਸਿੰਘ ਮਜੀਠੀਆ ਦਾ ਮਸ਼ਹੂਰ ਕੇਸ ਦੇ ਬਾਰੇ ਤੇ ਹੋਰ ਕੇਸਾਂ ਬਾਰੇ ਵੀ ਜ਼ਰੂਰ ਜ਼ਿਕਰ ਕਰਾਂਗੇ। indian constitution, ਭਾਰਤੀ ਸੰਵਿਧਾਨ, ਭਾਰਤੀ ਸੰਵਿਧਾਨ ਜਿਹੜਾ ਰਾਈਟ ਟੂ ਇਕੁਐਲਿਟੀ, ਬਰਾਬਰਤਾ ਦਾ ਅਧਿਕਾਰ, ਆਰਟੀਕਲ ਚੌਦਾਂ ਤੋਂ ਅਠਾਰਾਂ ਤੱਕ। Article Article fourteen embodies the idea of equality expressed in the preamble. ਇਹ ਬਰਾਬਰਤਾ ਦੇ ਅਧਿਕਾਰ ਤੇ ਜ਼ੋਰ ਦਿੰਦਾ, ਜਿਵੇਂ ਪ੍ਰਸਤਾਵਨਾ ਦੇ ਵਿੱਚ ਕਿਹਾ ਗਿਆ। The succeeding articles fifteen, sixteen, seventeen, eighteen lay down specific application of the general rules laid down in the Article fourteen. Article fifteen relates to prohibition of discrimination on grounds of religion, race, caste, sex or place of birth. Article ਪੰਦਰਾਂ ਇਸ ਗੱਲ ਦੀ ਭੇਦਭਾਵ ਨੂੰ ਸਖਤ ਤੌਰ ਤੇ ਮਨ੍ਹਾ ਕਰਦਾ ਹੈ ਵੀ ਧਰਮ ਦੇ ਆਧਾਰ ਤੇ, ਰੇਸ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਸੈਕਸ ਦੇ ਆਧਾਰ ਤੇ ਤੇ ਜਨਮ ਦੇ ਥਾਂ ਦੇ ਆਧਾਰ ਤੇ, ਕੌਮੀਅਤ ਦੇ ਆਧਾਰ ਤੇ ਤੇ ਵੱਖੋ ਵੱਖਰੇ ਧਰਮਾਂ ਦੇ ਆਧਾਰ ਤੇ ਕਿਸੇ ਨਾਲ ਵੀ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ। ਤੇ ਭਾਰਤ ਦੇ ਵਿੱਚ ਕਨੂੰਨ ਉੱਪਰ ਤੋਂ ਹੇਠਾਂ ਤੱਕ, ਹੇਠਾਂ ਤੋਂ ਉੱਪਰ ਤੱਕ, ਅਫਸਰ ਤੋਂ ਪੀਅਨ ਤੱਕ, ਮਜ਼ਦੂਰ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਤੱਕ ਕਿਹਾ ਜਾਂਦਾ ਹੈ ਸਾਰਿਆਂ ਲਈ ਬਰਾਬਰ। ਕੀ ਅਸਲ ਦੇ ਵਿੱਚ ਇਸ ਤਰ੍ਹਾਂ ਹੈ? ਅਸੀਂ ਗੱਲ ਕਰਦੇ ਹਾਂ, ਜ਼ਿਆਦਾ ਦੂਰ ਨਾ ਜਾਈਏ, ਪੰਜਾਬ ਦੇ ਵਿੱਚ ਇਸ ਸਮੇਂ high profile case Bikramjit Singh Majithia ਦਾ ਚੱਲ ਰਿਹਾ ਹੈ ਤੇ ਭਾਵੇਂ ਇਹ ਕੇਸ ਦੇ ਵਿੱਚ ਆਮਦਨ ਨਾਲੋਂ ਵੱਧ ਜਾਇਦਾਦ ਦੇ ਸੰਬੰਧ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੂੰ ਪੰਜਾਬ ਦੀ ਵਿਜੀਲੈਂਸ ਵਿਭਾਗ ਨੇ ਹਿਰਾਸਤ ਵਿੱਚ ਲਿਆ ਤੇ ਇਸ ਕੇਸ ਦੀਆਂ ਤਾਰਾਂ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਡਰੱਗ ਕੇਸ ਨਾਲ, ਐਨ ਡੀ ਪੀ ਐਸ act ਦੇ ਨਾਲ।
ਅਸਲ ਦੇ ਵਿੱਚ ਹੁਣ ਇੱਥੇ ਸ਼ੁਰੂਆਤ ਹੁੰਦੀ ਆ ਵੀ ਕਾਨੂੰਨ ਆਮ ਬੰਦੇ ਲਈ ਤੇ ਇੱਕ ਵੱਡੇ ਬੰਦੇ ਲਈ, ਇੱਕ ਵੱਡੇ ਲੀਡਰ ਲਈ, ਇੱਕ ਮਜ਼ਦੂਰ ਲਈ, ਇੱਕ ਕਿਸਾਨ ਲਈ ਕਿੰਨਾ ਫਰਕ। ਸਤਵਿੰਦਰ ਜਿਹੜਾ ਜਗਦੀਸ਼ ਸਿੰਘ ਭੋਲਾ, ਸਾਬਕਾ ਡੀਐਸਪੀ, ਜਦੋਂ ਡਰੱਗ ਕੇਸ ਦੇ ਵਿੱਚ ਚੱਕਿਆ ਜਾਂਦਾ ਹੈ ਐਸਐਸਪੀ ਹਰਦਿਆਲ ਸਿੰਘ ਮਾਨ ਵੱਲੋਂ, ਈਡੀ ਕੋਲ ਪੇਸ਼ੀ ਹੁੰਦੀ ਆ ਨਿਰੰਜਨ ਸਿੰਘ ਕੋਲ, ਉਸ ਵਕਤ ਪ੍ਰੈਸ ਦੇ ਮੂਹਰੇ ਸਟੇਟਮੈਂਟ ਦਿੰਦਾ ਬਿਕਰਮਜੀਤ ਸਿੰਘ ਮਜੀਠੀਏ ਦਾ ਨਾਮ ਲੈਂਦਾ। ਤੇ ਜੇਕਰ ਇਸੇ ਤਰ੍ਹਾਂ ਕਿਸੇ ਆਮ ਬੰਦੇ ਦਾ ਨਾਂ ਲਿਆ ਹੁੰਦਾ ਜਗਦੀਸ਼ ਸਿੰਘ ਭੋਲੇ ਨੇ ਵੀ ਇਹ ਮੇਰੇ ਤੋਂ ਸਮਗਲਿੰਗ ਕਰਾਉਂਦਾ ਰਿਹਾ ਜਾਂ ਮੇਰੇ ਨਾਲ ਸਮਗਲਿੰਗ ਦਾ ਹਿੱਸੇਦਾਰ ਆ, ਤਾਂ ਕੀ ਹੁੰਦਾ? ਅੰਦਾਜ਼ਾ ਲਾਓ, ਉਹਦੇ ਪਰਿਵਾਰ ਦਾ ਕੁੱਟ-ਕੁੱਟ ਕੇ ਪੁਲਿਸ ਨੇ ਨਾਸ ਮਾਰ ਦੇਣਾ ਸੀਗਾ, ਘਰੋਂ ਬੇਘਰ ਕਰ ਦੇਣੇ ਸੀਗੇ ਤੇ ਉਹ ਹਾਲ ਕਰ ਦੇਣਾ ਸੀਗਾ ਜੋ ਚੁਰਾਸੀ ਤੋਂ ਬਾਅਦ ਹੁਣ ਲੋਕਾਂ ਦਾ ਕੀਤਾ, ਪੰਜਾਬ ਦੇ ਵਿੱਚ ਅਣਮਨੁੱਖੀ ਕਾਰੇ ਕੀਤੇ ਆ ਤੇ ਲੋਕਾਂ ਦੀਆਂ ਲਾਸ਼ਾਂ ਤੱਕ ਨਹੀਂ ਮਿਲੀਆਂ ਤੇ ਪੱਚੀ ਹਜ਼ਾਰ ਲਾਸ਼ਾਂ ਉਹਨਾਂ ਦੇ ਵਿੱਚੋਂ ਲੱਭੀਆਂ ਸਰਦਾਰ ਜਸਵੰਤ ਸਿੰਘ ਖਾਲੜਾ ਨੇ। ਤੇ ਇਸ ਲਾਸ਼ਾਂ ਨੂੰ ਲੱਭਣ ਦੇ ਵਜੋਂ ਉਹਨੂੰ ਖੁਦ ਲਾਸ਼ ਬਣਾ ਦਿੱਤਾ ਗਿਆ। ਇਹ ਕਹਿੰਦਾ ਸਾਡਾ ਕਾਨੂੰਨ ਵੀ ਤੁਸੀਂ ਇਨਸਾਫ ਦੇ ਬਾਰੇ ਜੇ ਆਵਾਜ਼ ਬੁਲੰਦ ਕਰੋਗੇ ਤੁਹਾਡਾ ਹਸ਼ਰ ਕੀ ਹੋਊਗਾ। ਸੰਜੀਵ ਭੱਟ, ਜਿਹਨੇ ਗੁਜਰਾਤ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਜਿਹੜੇ ਉੱਥੇ ਮੁਸਲਮਾਨਾਂ ਦੇ ਨਾਲ ਰਾਇਟਸ ਹੋਏ, ਦੰਗੇ ਹੋਏ, ਕਈ ਨਸਲਕੁਸ਼ੀ ਕਹਿੰਦੇ ਆ, ਉਹਦੇ ਬਾਰੇ ਉਹਨੇ ਇੰਟੈਲੀਜੈਂਸ ਦੇ ਅਫੀਸਰ ਹੋਣ ਦੇ ਨਾਤੇ ਜਿਹੜੀ ਰਿਪੋਰਟ ਦਈ, ਉਹਦੇ ਉੱਥੇ ਤੱਕ ਉੱਥੋਂ ਦੇ ਸੀਐਮ ਤੇ ਵੱਡੇ ਵੱਡੇ ਪੁਲਿਸ ਅਫਸਰਾਂ ਤੱਕ ਦਾ ਜ਼ਿਕਰ ਕਰਤਾ ਸੀਗਾ ਵੀ ਇਹਨਾਂ ਦਾ ਵੀ ਵਿੱਚ ਰੋਲ ਰਿਹਾ। ਤੇ ਉਹਦਾ ਰਿਜ਼ਲਟ ਕੀ ਹੋਇਆ? ਸੰਜੀਵ ਭੱਟ ਅੱਜ ਇੱਕ ਐਸੇ ਕੇਸ ਦੇ ਵਿੱਚ ਨਜ਼ਰਬੰਦ ਆ, ਐਸੇ ਕੇਸ ਦੇ ਵਿੱਚ ਸਜ਼ਾ ਖਾ ਚੁੱਕਿਆ ਜਿਹੜਾ ਉਹਦੀ ਘਰ ਵਾਲੀ ਦੇ ਮੁਤਾਬਕ ਉਸ ਕੇਸ ਦੇ ਵਿੱਚ ਉਹਦੀ ਜੁਰਿਸਡਿਕਸ਼ਨ ਵਿੱਚ ਆਉਂਦਾ ਹੀ ਨਹੀਂ ਸੀਗਾ। ਤੇ ਇੰਟੈਰੋਗੇਸ਼ਨ ਕਰਨ ਵਾਲੇ ਥਾਣੇਦਾਰ ਹੋਰ ਸੀਗੇ, ਉਹਦਾ ਏਰੀਆ ਹੋਰ ਸੀਗਾ, ਪਰ ਉਹ ਸਜ਼ਾ ਖਾ ਚੁੱਕਿਆ, ਪਰ ਉਹ ਝੁਕਣ ਨੂੰ ਤਿਆਰ ਨਹੀਂ, ਇਨਸਾਫ ਲਈ ਲੜ ਰਿਹਾ, ਉਹਦੀ ਘਰ ਵਾਲੀ ਲੜ ਰਹੀ ਆ। ਸਿੱਖ ਨਸਲਕੁਸ਼ੀ ਹੁੰਦੀ ਆ, ਡੇਢ ਸਾਲ ਡੇਢ ਮਹੀਨੇ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ, ਉਹਨਾਂ ਦੇ ਮੂੰਹ 'ਚ ਪੈਟਰੋਲ ਪਾਇਆ ਜਾਂਦਾ, ਉਹਨਾਂ ਦੇ ਸਾਹਮਣੇ ਉਹਨਾਂ ਦੀਆਂ ਮਾਵਾਂ ਦੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ, ਜਿਹੜੀਆਂ ਕੱਟੜਵਾਦੀ ਭੀੜਾਂ ਵੱਲੋਂ, ਜ਼ਾਲਮ ਲੋਕਾਂ ਵੱਲੋਂ, ਤੇ ਪੁਲਿਸ ਤਮਾਸ਼ਬੀਨ ਬਣ ਕੇ ਦੇਖਦੀ ਆ। ਤਾਂ ਕੀ ਕਿਸੇ ਪੁਲਿਸ ਵਾਲੇ ਨੂੰ ਸਜ਼ਾ ਹੋਈ?
ਕੀ ਕਿਸੇ ਉਹਨਾਂ ਤਮਾਸ਼ਬੀਨ ਲੋਕਾਂ ਨੂੰ ਸਜ਼ਾ ਹੋਈ, ਉਹਨਾਂ ਜ਼ਾਲਮ ਲੋਕਾਂ ਨੂੰ ਜਿਨ੍ਹਾਂ ਨੇ ਮੁਗਲੀਆ ਸਲਤਨਤ ਤੋਂ ਵੀ ਵੱਧ ਜ਼ੁਲਮ ਕੀਤੇ ਸੀਗੇ? ਕੀ ਉਹ ਲਾਸ਼ਾਂ ਮਿਲੀਆਂ? ਕਿੱਥੇ ਸੰਸਕਾਰ ਹੋਇਆ? ਕਿਹਨੇ ਕਰਿਆ? ਕਿਹੜੇ ਪੁਲਿਸ ਅਫਸਰਾਂ ਦੀ ਡਿਊਟੀ ਸੀ? ਕਦੇ ਜਾਂਚ ਹੋਈ? ਕਾਂਗਰਸ ਦੀ ਸਰਕਾਰ ਵੀ ਰਹੀ, ਅਕਾਲੀ ਦਲ ਦੀ ਵੀ ਸ਼ਮੂਲੀਅਤ ਰਹੀ ਬੀਜੇਪੀ ਦੀ ਸਰਕਾਰਾਂ ਦੇ ਵਿੱਚ, ਤਾਂ ਕੋਈ ਇਨਸਾਫ ਹੋਇਆ? ਕੇਵਲ ਮੂੰਹ 'ਤੇ ਘੱਟਾ ਪਾਉਣ ਦੇ ਲਈ, ਮੂੰਹ ਬੰਦ ਕਰਾਉਣ ਦੇ ਲਈ, ਚਮਚਿਆਂ ਨੂੰ ਖੁਸ਼ ਕਰਨ ਦੇ ਲਈ ਸੱਜਣ ਕੁਮਾਰ ਅੰਦਰ ਕਰਤਾ। ਕੀ ਇਕੱਲੇ ਸੱਜਣ ਕੁਮਾਰ ਨੇ ਪੰਜ ਹਜ਼ਾਰ ਕਤਲ ਕਰਤਾ? ਜਗਦੀਸ਼ ਟਾਈਟਲਰ ਦਾ ਅੱਜ ਤੱਕ ਬੇਖੌਫ ਘੁੰਮ ਰਿਹਾ, ਜਿਹੜਾ ਕਹਿੰਦਾ ਮੈਂ ਸੌ ਡੇਢ ਸੌ ਕਤਲ ਕਰਤਾ। ਇਹ ਸਾਡਾ ਭਾਰਤ। ਕਮਲ ਕਮਲਨਾਥ, ਐਚ ਕੇ ਐਲ ਭਗਤ ਵਰਗੇ, ਸ਼ਾਸਤਰੀ ਵਰਗੇ ਕਿੰਨੇ ਚਲੇ ਗਏ? ਕੀ ਹੋ ਗਿਆ? ਪੰਜਾਬ ਪੁਲਿਸ ਫੌਜੀ ਵੀ ਮਾਰੇ ਗਏ, ਕੋਈ ਹੋਇਆ? ਸੋ ਅਸੀਂ ਬਿਕਰਮਜੀਤ ਸਿੰਘ ਮਜੀਠੀਏ ਦੀ ਨਾਲ ਤੁਲਨਾ ਕਰ ਰਹੇ ਸੀਗੇ। ਜੇ ਜਗਦੀਸ਼ ਭੋਲੇ ਨੇ ਕਿਸੇ ਤੁਹਾਡੇ ਵਰਗੇ ਦਾ, ਮੇਰੇ ਵਰਗੇ ਦਾ ਨਾਂ ਲਿਆ ਹੁੰਦਾ, ਪੁਲਿਸ ਨੇ ਪੀੜ ਕੇ ਰੱਖ ਦੇਣਾ ਸੀਗਾ, ਪੁਲਿਸ ਨੇ ਉਹ ਹਾਲ ਕਰ ਦੇਣਾ ਸੀਗਾ, ਘਰੋਂ ਬੇਘਰ ਕਰ ਦੇਣੇ ਸੀਗੇ। ਅੱਜ ਤੱਕ ਜਿੰਨੇ ਵੀ ਡਰੱਗ ਡੌਨ ਫੜੇ ਗਏ ਆ, ਕੀ ਉਹਨਾਂ 'ਚ ਕੋਈ ਵੱਡੇ ਹਾਈ ਪ੍ਰੋਫਾਈਲ ਨਾਂ ਹੈਗੇ? ਆਮ ਜਿਹੜੇ ਨਸ਼ਾ ਕਰਨ ਵਾਲੇ ਆ ਜਾਂ ਥੋੜ੍ਹੇ ਨਸ਼ਾ ਵੇਚਣ ਵਾਲੇ ਆ, ਉਹੀ ਫੜ ਫੜ ਕੇ ਜੇਲ੍ਹਾਂ 'ਚ ਤੁੰਨੀ ਜਾਂਦੇ ਆ, ਪਰ ਕਿਸੇ ਵੱਡੇ ਹਾਈ ਪ੍ਰੋਫਾਈਲ ਸਮਗਲਰਾਂ ਦਾ ਕਦੇ ਵੀ ਨਾਂ ਨਹੀਂ ਆਇਆ। ਗੁਜਰਾਤ ਦੀ ਬੰਦਰਗਾਹ ਤੋਂ ਤਿੰਨ ਤਿੰਨ ਹਜ਼ਾਰ ਕਿੱਲੋ, ਪੈਂਤੀ ਪੈਂਤੀ ਸੌ ਕਿੱਲੋ ਜਿਹੜੀ ਹੈਰੋਇਨ ਫੜੀ ਗਈ, ਪਰ ਉਹਦਾ ਕੇਸ ਦਾ ਕੀ ਬਣਿਆ ਕਿਸੇ ਨੂੰ ਨਹੀਂ ਪਤਾ। ਕੇਰਲਾ ਦੀ ਬੰਦਰਗਾਹ 'ਤੇ ਪੱਚੀ ਹਜ਼ਾਰ ਕਰੋੜ ਦਾ ਨਸ਼ਾ ਫੜਿਆ ਗਿਆ, ਮਿਥਾਈਲ ਐਮੇਟਾਮਾਈਨ ਐਮਫੀਟਾਮਾਈਨ, ਕਿਸੇ ਨੂੰ ਕੁਝ ਨਹੀਂ ਪਤਾ। ਸੋ ਬਿਕਰਮਜੀਤ ਸਿੰਘ ਮਜੀਠੀਆ ਦੋ ਹਜ਼ਾਰ ਤੇਰ੍ਹਾਂ ਤੋਂ ਕੇਸ ਚੱਲਦਾ ਹੈ ਅਤੇ ਉਸ ਤੋਂ ਬਾਅਦ ਬੋਲਣ ਵਾਲੇ ਨੂੰ ਚੱਕ ਕੇ ਮਹਾਰਾਸ਼ਟਰ ਦੀ ਜੇਲ੍ਹ 'ਚ ਉੱਧਰ ਬੰਬੇ ਭੇਜ ਦਿੱਤਾ ਜਾਂਦਾ ਅਤੇ ਤਾਂ ਜੋ ਵੀ ਉਹ ਦੁਬਾਰਾ ਜੁਰਤ ਨਾ ਕਰ ਸਕੇ। ਨਿਰੰਜਨ ਸਿੰਘ ਦੀ ਟਰਾਂਸਫਰ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਉਹ ਇੰਨਾ ਤੰਗ ਆ ਜਾਂਦਾ ਵੀ ਅਸਤੀਫਾ ਦੇ ਜਾਂਦਾ ਹੈ। ਅਤੇ ਸਿਧਾਰਥ ਚਟੋਪਾਧਿਆ ਦੀ ਜਿਹੜੀਆਂ ਰਿਪੋਰਟਾਂ, ਜਿਹੜੀਆਂ ਜਸਟਿਸ ਸੂਰਿਆਕਾਂਤ ਅਤੇ ਸੁਮੀਤ ਸਿੰਘ ਆਹਲੂਵਾਲੀਏ ਵੱਲੋਂ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹ ਜਿਹੜੀਆਂ ਰਿਪੋਰਟਾਂ ਪੇਸ਼ ਕਰ ਦਿੰਦੇ ਆ ਅਦਾਲਤ ਦੇ ਵਿੱਚ, ਉਹ ਰਿਪੋਰਟਾਂ ਅੱਜ ਤੱਕ ਨਹੀਂ ਖੁੱਲ੍ਹੀਆਂ, ਸਿਵਾਏ ਇੱਕ ਰਿਪੋਰਟ ਖੁੱਲ੍ਹੀ ਸੀ, ਉਹ ਵੀ ਜਦੋਂ ਬੀ ਐਸ ਸੇਖੋਂ ਨੇ ਅਦਾਲਤ ਦੇ ਵਿੱਚ ਰੌਲਾ ਰੱਪਾ ਪਾਇਆ ਸੀਗਾ ਅਤੇ ਬਦਲੇ ਦੇ ਵਿੱਚ ਛੇ ਮਹੀਨੇ ਦੀ ਮਾਨਹਾਨੀ ਦੀ ਸਜ਼ਾ ਕਰਵਾਈ ਸੀਗੀ, ਤਿਹਾੜ ਜੇਲ੍ਹ ਕੱਟੀ ਸੀਗੀ, ਤਾਂ ਉਹ ਰਿਪੋਰਟਾਂ 'ਚ ਇੱਕ ਪੁਲਿਸ ਅਫਸਰ ਫੜਿਆ ਗਿਆ। ਪੁਲਿਸ ਅਫਸਰ ਦਾ ਨਾਂ ਆਇਆ ਰਾਜਜੀਤ ਸਿੰਘ ਹੁੰਦਲ, ਵੀ ਇਹ ਵੀ ਨਸ਼ੇ ਦਾ ਵਪਾਰੀ ਰਿਹਾ, ਪਰ ਕੀ ਉਹ ਅੱਜ ਤੱਕ ਫੜਿਆ ਗਿਆ? ਰਾਜਜੀਤ ਸਿੰਘ ਹੁੰਦਲ ਕਿੱਥੇ ਆ, ਕਿਸੇ ਨੂੰ ਨਹੀਂ ਪਤਾ। ਜੇ ਤੁਹਾਡੇ ਮੇਰੇ ਵਰਗਾ ਕੋਈ ਹੋਰ ਆਮ ਬੰਦਾ ਉਹਦਾ ਨਾਂ ਆਇਆ ਹੁੰਦਾ ਔਰ ਉਹ ਘਰੋਂ ਭਗੌੜਾ ਹੁੰਦਾ, ਤਾਂ ਉਹਦੀਆਂ ਧੀਆਂ ਭੈਣਾਂ, ਉਹਦੇ ਘਰ ਦੇ ਪਰਿਵਾਰ ਦੇ ਚੱਡੇ ਪਾੜ ਦੇਣੇ ਤੇ ਪੁਲਿਸ ਨੇ, ਕਈਆਂ ਦੇ ਉਹਨਾਂ ਦੇ ਮੁਕਾਬਲੇ ਬਣਾ ਦੇਣੇ ਸੀਗੇ। ਇਹ ਕਾਨੂੰਨ ਹੈਗਾ।
ਇੱਕ ਆਮ ਬੰਦੇ ਲਈ, ਇੱਕ ਵੱਡੇ ਅਫਸਰਾਂ ਦੇ ਲਈ, ਤੇ ਕਾਨੂੰਨ ਸੰਵਿਧਾਨ ਕਹਿ ਰਿਹਾ ਵੀ ਤੁਸੀਂ ਬਰਾਬਰ ਹੋ। ਇਹ ਦੇਖੋ ਤੁਸੀਂ ਵੀ ਤੁਹਾਡੇ ਨਾਲ ਹੋ ਕੀ ਰਿਹਾ। ਅੱਜ ਤੱਕ ਸੀਐਮ ਕਿਸੇ ਨੇ ਵੀ ਨਾ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਸੇ ਨੇ ਰਿਪੋਰਟਾਂ ਉਹ ਜਿਹੜੀਆਂ ਜਾਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾ ਅਜੇ ਤੱਕ ਹੋਣ ਵਾਲੀ ਸਰਕਾਰ ਨੇ ਉਹ ਰਿਪੋਰਟਾਂ ਦੇ ਵਿੱਚ, ਜਿਹਦੇ ਸਿਧਾਰਥ ਚਟੋਪਾਧਿਆ ਵੀ ਕਹੀ ਜਾ ਰਿਹਾ ਵੀ ਵੱਡੇ ਵੱਡੇ ਪੁਲਿਸ ਵਾਲੇ ਦੇ ਨਾਂ ਆ, ਉਹ ਕਿਹੜੇ ਆ? ਬਿੱਟੂ ਔਲਖ, ਬਿੱਟੂ ਔਲਖ ਵਰਗੇ ਜਿਹੜੇ ਹੈਗੇ ਆ, ਉਹ ਲੈ ਰਹੇ ਆ ਨਾਂ ਇੱਕ ਵੱਡ ਇੱਕ ਐਸਐਸਪੀ ਹਰਦਿਆਲ ਸਿੰਘ ਮਾਨ ਦਾ ਵੀ ਉਹਦੀ ਇਨਕੁਆਇਰੀ ਕੀਤੀ ਜਾਵੇ। ਕੀ ਉਹਦੀ ਇਨਕੁਆਇਰੀ ਹੋਊਗੀ? ਤੁਹਾਨੂੰ ਲੱਗਦਾ? ਇਹ ਬਿਲਕੁਲ ਸਾਰੀ ਦੁਨੀਆ ਨੂੰ ਪਤਾ ਹੈ। ਜੇ ਇਸ ਤਰ੍ਹਾਂ ਕਿਸੇ ਹੋਰ ਦਾ ਨਾਂ ਲਿਆ ਹੁੰਦਾ ਤਾਂ ਉਹਨੂੰ ਪੁਲਿਸ ਨੇ ਢਾਹ ਲੈਣਾ ਸੀਗਾ, ਪੁਲਿਸ ਨੇ ਖਿੱਚ ਦੇਣਾ ਸੀਗਾ, ਪਰ ਉਹਦਾ ਨਾਂ ਲੈਣ ਦੇ ਬਾਵਜੂਦ ਵੀ ਮੈਨੂੰ ਨਹੀਂ ਲੱਗਦਾ ਵੀ ਅਜੇ ਤੱਕ ਕੋਈ ਜਿਹੜੀ ਆ ਅੱਗੇ ਕਾਨੂੰਨ ਨੇ ਕੋਈ ਜਿਹੜੀ ਤੋਰ ਫੜੀ ਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡਾ ਕਾਨੂੰਨ ਆ ਵੀ ਵੱਡੇ ਲੋਕਾਂ ਲਈ ਹੋਰ ਆ, ਛੋਟੇ ਲੋਕਾਂ ਲਈ ਹੋਰ ਆ। ਇੱਥੇ ਤਾਂ ਤਿੰਨ ਸੌ ਦੋ ਦੀ ਐਂਟੀਸਪੇਟਰੀ ਬੇਲ ਵੀ ਹੋ ਗਈ ਸੀ ਇੱਕ ਵਾਰ ਬੀਬੀ ਜਗੀਰ ਕੌਰ ਦੀ। ਸੱਤ ਇਕਵੰਜਾ ਦੇ ਵਿੱਚ ਛੇ ਮਹੀਨੇ ਕੱਟੇ ਸੀਗੇ ਸਿਮਰਨਜੀਤ ਸਿੰਘ ਮਾਨ ਨੇ। ਉਹਦਾ ਇਹ ਸੀਗਾ ਵੀ ਉਹਨੇ ਦਿਲਾਵਰ ਸਿੰਘ ਦੀ ਫੋਟੋ ਬੇਅੰਤ ਸਿੰਘ ਦੇ ਬੁੱਤ 'ਤੇ ਪਾਤੀ ਸੀਗੀ ਤੇ ਇਹ ਸੀਗਾ। ਬਹੁਤ ਸਾਰੇ ਮਾਲੇਗਾਂਵ ਦੇ ਕੇਸ ਦੇ ਵਿੱਚ ਕੀ ਹੋਇਆ? ਮਾਲੇਗਾਂਵ ਬੰਬ ਧਮਾਕਾ ਹੁੰਦਾ, ਸਮਝੌਤਾ ਐਕਸਪ੍ਰੈਸ 'ਚ ਬੰਬ ਧਮਾਕਾ ਹੁੰਦਾ, ਮੁਸਲਮਾਨ ਹੀ ਫੜੇ ਜਾਂਦੇ ਆ। ਮਸਜਿਦਾਂ 'ਚ ਧਮਾਕਾ ਹੁੰਦਾ, ਮੁਸਲਮਾਨ ਫੜੇ ਜਾਂਦੇ ਆ, ਸੱਤ ਅੱਠ ਸਾਲ ਦੀ ਜੇਲ੍ਹ ਕੱਟਦੇ ਆ। ਫਿਰ ਉਸ ਤੋਂ ਬਾਅਦ ਇੱਕ ਹੇਮੰਤ ਕਰਕਰੇ ਨਾਂ ਦਾ ਏ ਟੀ ਐਸ ਅਫਸਰ ਬੰਬੇ ਦਾ, ਉਹ ਆਪਣੀ ਇਮਾਨਦਾਰ ਅਫੀਸਰ ਆਪਣੀ ਇਨਵੈਸਟੀਗੇਸ਼ਨ ਕਰਦਾ ਵੀ ਨਹੀਂ, ਇਹਦੇ 'ਚ ਮੁਸਲਮਾਨਾਂ ਦਾ ਕੋਈ ਰੋਲ ਨਹੀਂ, ਇਹਦੇ 'ਚ ਤਾਂ ਅਭਿਨਵ ਭਾਰਤ ਨਾਂ ਦੀ ਜਥੇਬੰਦੀ, ਪ੍ਰਗਿਆ ਠਾਕਰ, ਅਸੀਮਾਨੰਦ ਤੇ ਕਰਨਲ ਪ੍ਰੋਹਿਤ ਵਰਗਿਆਂ ਦਾ ਰੋਲ ਆ। ਤਾਂ ਅੱਠ ਨੌ ਸਾਲ ਤੋਂ ਬਾਅਦ ਅਦਾਲਤ ਉਹਨਾਂ ਮੁਸਲਮਾਨ ਨੌਜਵਾਨਾਂ ਨੂੰ ਛੱਡਦੀ ਆ। ਅੱਠ ਨੌ ਸਾਲ ਉਹਨਾਂ ਦੀ ਜ਼ਿੰਦਗੀ ਦੇ ਕੌਣ ਵਾਪਸ ਦਊਗਾ? ਤੇ ਜਿਨ੍ਹਾਂ ਦਾ ਨਾਂ ਆਇਆ, ਫੜੇ ਗਏ ਇੰਨੇ ਧਮਾਕਿਆਂ 'ਚ, ਉਹ ਵੀ ਜ਼ਮਾਨਤਾਂ 'ਤੇ ਬਾਹਰ ਹੋ ਗਏ। ਤੇ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਵੀ ਧਰਮ ਦੇ ਆਧਾਰ 'ਤੇ ਕੋਈ ਵਿਤਕਰਾ ਨਹੀਂ। ਧਰਮ ਦੇ ਆਧਾਰ 'ਤੇ ਵਿਤਕਰਾ ਗੁਜਰਾਤ ਦੀਆਂ ਵਿੱਚ ਸਪਸ਼ਟ ਆ। ਸਿੱਖ ਨਸਲਕੁਸ਼ੀ ਉੱਨੀ ਸੌ ਚੁਰਾਸੀ 'ਚ ਕਿੰਨਿਆਂ ਕੁ ਨੂੰ ਸਜ਼ਾ ਮਿਲ ਗਈ, ਸਾਰਾ ਸਪਸ਼ਟ ਆ। ਇਹ ਸਭ ਦੇ ਸਾਹਮਣੇ ਆ ਵੀ ਵਿਤਕਰਾ ਹੈ ਜਾਂ ਨਹੀਂ ਹੈ ਧਰਮ ਦੇ ਆਧਾਰ 'ਤੇ।
ਧਰਮ ਦੇ ਆਧਾਰ 'ਤੇ ਕਿੰਨਾ ਕੁ ਇਨਸਾਫ ਮਿਲ ਰਿਹਾ ਹੈ, ਕਿੰਨਾ ਸ਼ਰੇਆਮ ਲਿਖਿਆ ਹੋਇਆ ਇਹ ਸੰਵਿਧਾਨ ਦੇ ਵਿੱਚ ਆਰਟੀਕਲ ਪੱਚੀ ਬੀ ਟੂ ਦੇ ਵਿੱਚ ਵੀ ਇੱਕ ਅੰਮ੍ਰਿਤਧਾਰੀ ਬ- ਬੰਦੇ ਨੂੰ ਕਿਰਪਾਨ ਰੱਖਣ ਦਾ ਰਾਈਟ ਆ, ਉਹ ਲਿਜਾ ਸਕਦਾ। ਅਤੇ ਇਹ ਵੀ ਨੋਟੀਫਿਕੇਸ਼ਨ ਹੋਇਆ ਵਾ ਵੀ ਕਈ ਵਾਰ ਤੁਸੀਂ ਜਿਹੜੀਆਂ ਡੋਮੈਸਟਿਕ ਫਲਾਈਟਸ ਆ, ਉਹਦੇ 'ਚ ਸੱਤ ਅੱਠ ਇੰਚ ਦੀ ਕਿਰਪਾਨ, ਛੋਟੀ ਕਿਰਪਾਨ ਤੁਸੀਂ ਨਾਲ ਲਿਜਾ ਸਕਦੇ ਹੋ। ਪਰ ਇੱਥੇ ਤਾਂ ਵੱਡੇ ਵੱਡੇ ਸਿੰਘ ਸਾਹਿਬਾਨ, ਰਘਬੀਰ ਸਿੰਘ ਵਰਗਿਆਂ ਨੂੰ ਵੀ ਰੋਕਤਾ ਸੀਗਾ। ਵੱਡੇ ਵੱਡਿਆਂ ਨੂੰ ਰੋਕ ਦਿੰਦੇ ਹਾਂ, ਇੱਥੇ ਮੈਟਰੋ ਚੜ੍ਹਨ 'ਤੇ ਰੋਕ ਦਿੰਦੇ ਹਾਂ, ਅੰਮ੍ਰਿਤਧਾਰੀਆਂ ਨੂੰ ਕੜੇ ਲੁਹਾ ਲੈਂਦੇ ਹਾਂ, ਗਾਤਰੇ ਲੁਹਾ ਲੈਂਦੇ ਹਾਂ। ਤੋ ਇਸ ਤਰ੍ਹਾਂ ਸੰਵਿਧਾਨ ਤੋਂ ਬਿਲਕੁਲ ਉਲਟ ਚੱਲ ਰਿਹਾ। ਸੱਤਾ ਭਾਰੀ ਹੋ ਚੁੱਕੀ ਆ। ਵੋਟ ਬੈਂਕ ਮਜ਼ਬੂਤ ਕਰਨ ਦੇ ਲਈ ਪੋਲਰਾਈਜੇਸ਼ਨ ਕੀਤੀ ਜਾਂਦੀ ਆ, ਲੋਕਾਂ ਨੂੰ ਲੜਾਇਆ ਜਾਂਦਾ, ਮਰਾਇਆ ਜਾਂਦਾ, ਫਿਰ ਮੂਰਖ ਬਣਾ ਕੇ ਮੀਡੀਆ ਰਾਹੀਂ ਜਿਹੜੀਆਂ ਰਿਪੋਰਟਾਂ ਜੋ ਫਿਰ ਵੋਟ ਬੈਂਕ ਆਪਣਾ ਮਜ਼ਬੂਤ ਕੀਤਾ ਜਾਂਦਾ, ਸਰਕਾਰਾਂ ਬਣਾਈਆਂ ਜਾਂਦੀਆਂ, ਉਹ ਸਭ ਦੇ ਸਾਹਮਣੇ ਆ। ਜਿਵੇਂ ਇੰਦਰਾ ਗਾਂਧੀ ਨੇ ਕੀਤਾ ਸੀਗਾ, ਫਿਰ ਇੰਦਰਾ ਗਾਂਧੀ ਤੋਂ ਬਾਅਦ ਬੇਸ਼ੱਕ ਉਹਦਾ ਕਤਲ ਹੋ ਗਿਆ, ਰਿਕਾਰਡ ਤੋੜ ਆ ਵੀ ਚਾਰ ਸੌ ਤੋਂ ਉੱਪਰ ਸੀਟਾਂ ਪਹਿਲੀ ਵਾਰ ਕਾਂਗਰਸ ਨੂੰ ਮਿਲੀਆਂ ਸੀਗੀਆਂ ਰਾਜੀਵ ਗਾਂਧੀ ਨੂੰ, ਜਿਹੜੀਆਂ ਕਿ ਸਾਡੇ ਪ੍ਰਧਾਨ ਦੇ ਪ੍ਰਧਾਨ ਮੰਤਰੀ ਮੋਦੀ ਹੋਣਾਂ ਨੂੰ ਵੀ ਨਹੀਂ ਮਿਲੀਆਂ ਅੱਜ ਤੱਕ। ਇੰਨਾ ਵੱਡੀ ਪੋਲਰਾਈਜੇਸ਼ਨ ਹੋਈ ਸੀਗੀ ਅਤੇ ਥਰੂ ਆਊਟ ਇੰਡੀਆ ਸਿੱਖਾਂ ਨੇ ਖਮਿਆਜਾ ਭੁਗਤਿਆ ਸੀਗਾ ਨਸਲ ਕੁਸ਼ੀ ਦਾ। ਕਤਲ ਕਰਨ ਵਾਲੇ ਦੋ ਸੀਗੇ, ਇੱਕ ਮਾਰਿਆ ਗਿਆ ਸੀਗਾ, ਇੱਕ ਨੂੰ ਫਾਂਸੀ ਹੋ ਗਈ, ਨਾਲ ਦੇ ਨੂੰ ਵੀ ਫਾਂਸੀ ਹੋ ਗਈ ਕਨਸਪੀਰੇਸੀ 'ਚ। ਪਰ ਜਿਹੜੇ ਨਿਰਦੋਸ਼, ਜਿਹੜੇ ਉਸ ਕਤਲ ਦੇ ਵਿੱਚ ਸ਼ਾਮਲ ਹੀ ਨਹੀਂ ਸੀਗੇ, ਉਹਨਾਂ ਨੂੰ ਜਿਵੇਂ ਘਰੋਂ ਕੱਢ ਕੱਢ ਕੇ ਮਾਰਿਆ ਗਿਆ, ਕਿਵੇਂ ਨਸਲਕੁਸ਼ੀ ਕੀਤੀ ਗਈ। ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਵੀ ਜਦੋਂ ਕੁਛ ਸਮੇਂ ਪਹਿਲਾਂ ਲੋਕਾਂ ਨੂੰ ਲੱਗਦਾ ਸੀਗਾ ਵੀ ਧਰਤੀ ਹਿੱਲ ਰਹੀ ਆ, ਕਹਿੰਦਾ ਧਰਤੀ ਹਿੱਲ ਰਹੀ ਸੀ, ਵੱਡਾ ਦਰਖਤ ਗਿਰਦਾ ਤਾਂ ਧਰਤੀ ਹਿੱਲਦੀ ਆ। ਤੋ ਇਹ ਸਾਡੇ ਇਨਸਾਫ ਦਾ ਤਕਾਜ਼ਾ ਹੈ। ਅਸੀਂ ਕਹਿੰਦੇ ਹਾਂ ਵੀ ਇੱਥੇ ਧਰਮ ਦੇ ਆਧਾਰ 'ਤੇ, ਇੱਥੇ ਜਾਤ ਦੇ ਆਧਾਰ 'ਤੇ ਜਿਨ੍ਹਾਂ ਨੂੰ ਜੁੱਤੀਆਂ 'ਚ ਮੂਤ ਪਿਲਾਇਆ ਜਾਂਦਾ ਜਾਤ ਦੇ ਆਧਾਰ 'ਤੇ, ਕੀ ਹੁੰਦਾ ਉਹਨਾਂ ਦਾ ਕਸੂਰ? ਜੇ ਕੋਈ ਮੰਦਰ ਜਾਂਦਾ, ਚਲਿਆ ਜਾਂਦਾ ਤਾਂ ਉਹਨੂੰ ਕੁੱਟ-ਕੁੱਟ ਕੇ ਨਾਸ ਮਾਰਾ ਮਾਰਤਾ ਜਾਂਦਾ ਅਤੇ ਕਹਿਣ ਨੂੰ ਕਿਹਾ ਜਾਂਦਾ ਵੀ ਉਹ ਇੱਕ ਹੀ ਧਰਮ ਨਾਲ ਸੰਬੰਧਿਤ ਆ। ਰੇਪ ਕਰਕੇ ਹੇਠਲੇ ਵਰਗ ਦੇ ਲੋਕਾਂ 'ਤੇ ਕੇਸ ਵੀ ਉਹਨਾਂ ਦੀ ਮੜ੍ਹ ਦਿੱਤਾ ਜਾਂਦਾ। ਸੋ ਇਸ ਤਰ੍ਹਾਂ ਦਾ ਜਿਹੜਾ ਸਾਡੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕਿੰਨੀਆਂ ਹੋ ਰਹੀਆਂ, ਜੋ ਮੈਂ ਪੰਜਾਬ ਦੇ ਵਿੱਚ ਹੋ ਰਿਹਾ, ਹੁਣ ਹੋ ਰਿਹਾ, ਪਹਿਲਾਂ ਹੋਇਆ, ਕੋਈ ਕਾਨੂੰਨ ਦੀ ਗੱਲ ਨਹੀਂ। ਅਦਾਲਤ ਦਾ ਕੰਮ ਵੀ ਪੁਲਿਸ ਲੱਗ ਗਈਆਂ ਕਰਨ। ਜਦੋਂ ਅਦਾਲਤਾਂ ਦਾ ਕੰਮ ਵੀ ਪੁਲਿਸ ਹੀ ਲੱਗ ਜਾਵੇ ਕਰਨ, ਤਾਂ ਫਿਰ ਇਨਸਾਫ ਦਾ ਕੀ ਹੋਊਗਾ? ਇਸ ਕਿਤਾਬ ਦਾ ਕੀ ਬਣੂਗਾ? ਇਸ ਸੰਵਿਧਾਨ ਦਾ ਕੀ ਬਣੂਗਾ? ਸੋ ਇਹ ਸਾਰਾ ਕੁਝ ਸਾਡਾ ਸਿਸਟਮ ਇਸ ਕਰਕੇ ਆ ਕਿਉਂਕਿ ਪੋਲੀਟੀਕਲ ਲੋਕਾਂ ਨੇ ਆਪਣੀਆਂ ਕੁਰਸੀ ਦੇ ਲਾਲਚ ਦੇ ਵਿੱਚ ਲੋਕਾਂ ਦੇ ਵਿੱਚ ਜ਼ਹਿਰ ਘੋਲਤੀ, ਲੋਕਾਂ ਨੂੰ ਇੱਕ ਦੂਜੇ ਤੋਂ ਦੂਰ ਕਰਤਾ। ਜਾਤਾਂ ਪਾਤਾਂ ਜਿਨ੍ਹਾਂ ਨੂੰ ਖਤਮ ਕਰਨਾ ਚਾਹੀਦਾ ਸੀਗਾ, ਉਹ ਨਫ਼ਰਤੀ ਅੱਗ ਦੇ ਵਿੱਚ ਅੱਜ ਵੀ ਸਾਡਾ ਦੇਸ਼ ਝੁਲ ਰਿਹਾ, ਝੁਲਸ ਰਿਹਾ। ਧਰਮ ਦੀ ਆਧਾਰਿਤ ਇੱਕ ਦੂਜੇ ਦੇ ਨਾਲ ਵੈਰ ਵਿਰੋਧ ਸਾਰਾ ਕੁਝ ਕੀਤਾ ਜਾ ਰਿਹਾ ਅਤੇ ਸਾਡਾ ਸੰਵਿਧਾਨ ਸੈਕੂਲਰ ਆ। ਸੈਕੂਲਰ ਜੇ ਸੰਵਿਧਾਨ ਸਾਡਾ ਹੋਵੇ ਤਾਂ ਸਾਰਿਆਂ ਨਾਲ ਜਿਹੜਾ ਇਨਸਾਫ ਵੀ ਇੱਕੋ ਤਰ੍ਹਾਂ ਦਾ ਹੋਵੇ। ਇੱਕ ਪਾਸੇ ਇੱਕ ਮੁਸਲਮਾਨ ਦਾ ਮੁਸਲਮਾਨ ਐਮ ਪੀ ਜਿਹੜਾ ਕਿ ਉਹ ਵੀ ਦੇਸ਼ ਧਰੋਹ ਦੇ ਕੇਸ ਦੇ ਵਿੱਚ ਅੰਦਰ ਸੀਗਾ, ਉਹ 'ਤੇ ਵੀ ਲੱਗਿਆ ਸੀਗਾ ਯੂਆਪਾ, ਉਹ ਬਾਹਰ ਆ ਜਾਂਦਾ, ਉਹਨੂੰ ਸਹੁੰ ਚੁਕਾ ਦਿੱਤੀ ਜਾਂਦੀ ਹੈ ਅਤੇ ਦੂਜੇ ਪਾਸੇ ਪੰਜਾਬ ਦਾ ਇੱਕ ਐਮ ਪੀ ਉਹ ਡਿਬਰੂਗੜ੍ਹ ਦੇ ਵਿੱਚ ਬੈਠਾ ਰਹਿੰਦਾ। ਬਿਹਾਰ ਦੇ ਵਿੱਚ ਕਈ ਵਾਰ ਕਤਲ ਕਰਨ ਵਾਲੇ ਐਮ ਐਲ ਏ ਨੂੰ ਵੀ ਉੱਥੇ ਨਾਲ ਦੀ ਨਾਲ ਲਿਆਂਦਾ ਜਾਂਦਾ ਰਿਹਾ ਸਹੁੰ ਚੁਕਾਉਣ ਦੇ ਲਈ। ਪਰ ਸਾਡੇ ਪਤਾ ਨਹੀਂ ਕਿਹੋ ਜਿਹਾ ਸਿਸਟਮ ਚੱਲ ਰਿਹਾ। ਸਭ ਤੋਂ ਜੋ ਅੱਜ ਸਿਸਟਮ ਆ, ਸਭ ਤੋਂ ਵੱਡਾ ਜਿਹੜਾ ਇਹ ਨਸ਼ਿਆਂ ਵਾਲਾ ਸਿਸਟਮ ਆ, ਜੇ ਸਰਕਾਰਾਂ ਇਮਾਨਦਾਰ ਹੋਣ ਤਾਂ ਜਿਨ੍ਹਾਂ ਦਾ ਨਸ਼ਿਆਂ 'ਚ ਚਾਹੇ ਉਹ ਅਫਸਰ ਛੋਟੇ ਤੋਂ ਵੱਡਾ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰਨ, ਲੀਡਰ ਵੱਡਾ ਜਾਂ ਛੋਟਾ ਬਚਾਉਣ ਦੀ ਕੋਸ਼ਿਸ਼ ਨਾ ਕਰਨ, ਕਾਨੂੰਨ ਦਾ ਰਾਜ ਹੋਵੇ। ਜਿਵੇਂ ਇੰਗਲੈਂਡ ਦਾ ਪ੍ਰਧਾਨ ਮੰਤਰੀ ਜੌਨਸਨ ਜਦੋਂ ਅਹੁਦੇ ਤੋਂ ਰਿਟਾਇਰ ਹੁੰਦਾ ਤਾਂ ਉਹ ਆਪਣਾ ਜਾ ਕੇ ਸ਼ਾਪਿੰਗ ਮਾਲ ਦੇ ਵਿੱਚ ਆਪ ਕੰਮ ਕਰਦਾ ਅਤੇ ਟ੍ਰੇਨ ਦੇ ਵਿੱਚ ਉਤਰਦਾ, ਕਦੇ ਦੇਖਿਆ? ਇਸੇ ਤਰ੍ਹਾਂ ਨਾਲ ਨਿਊਜ਼ੀਲੈਂਡ ਨਿਊਜ਼ੀਲੈਂਡ ਦਾ ਜਿਹੜਾ ਪ੍ਰੈਜ਼ੀਡੈਂਟ ਉਹ ਜਦੋਂ ਰਿਟਾਇਰ ਹੁੰਦਾ, ਆਪਣਾ ਦੂਜੇ ਨੂੰ ਚਾਰ ਦੇ ਕੇ ਜਾਂਦਾ ਤਾਂ ਸਾਈਕਲ 'ਤੇ ਜਾਂਦਾ ਘਰ ਨੂੰ। ਟਰੂਡੋ ਆਰਾਮ ਨਾਲ ਗਿਆ। ਜਿਹੜਾ ਓਬਾਮਾ ਸੀਗਾ ਉਹ ਆਪ ਪੁਰਾਣੀ ਨੌਕਰੀ ਕਰ ਰਹੇ ਆ, ਸਾਰੇ ਪ੍ਰੈਜ਼ੀਡੈਂਟ ਅਮਰੀਕਾ ਦੇ ਪੁਰਾਣੀ ਨੌਕਰੀ ਕਰ ਰਹੇ ਆ। ਕੀ ਭਾਰਤ ਦੇ ਵਿੱਚ ਅਜਿਹਾ ਕਾਨੂੰਨ ਕਦੋਂ ਆਊਗਾ? ਇਹ ਕਿੰਨਾ ਕਦ ਕੁ ਸੰਭਵ ਹੋਊਗਾ? ਇਹ ਸਾਨੂੰ ਸੋਚਣਾ ਵਿਚਾਰਨ ਦੀ ਲੋੜ ਆ ਅਤੇ ਕਾਨੂੰਨ ਇੱਕ ਹੋਣਾ ਚਾਹੀਦਾ। ਅਤੇ ਇਸ ਡਰੱਗ ਕੇਸ ਦੇ ਵਿੱਚ ਜਿਹਦੇ 'ਚ ਕਿ ਕਿਸੇ ਨਾਲ ਰਿਆਇਤ ਨਹੀਂ ਹੋਣੀ ਚਾਹੀਦੀ। ਅੱਜ ਤੱਕ ਕਦੇ ਵੀ ਜਿਵੇਂ ਮਿਸਟਰ ਡੀ ਜੀ ਪੀ ਜਿਵੇਂ ਜਗਦੀਸ਼ ਭੋਲੇ ਨੂੰ ਅਤੇ ਬਿਕਰਮ ਮਜੀਠੀਆ ਨੂੰ ਬਿਠਾ ਕੇ ਇੱਕ ਦੂਜੇ ਦੇ ਸਾਹਮਣੇ ਕਦੇ ਵੀ ਉਹਨਾਂ ਦੀ ਇੰਟੈਰੋਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਬਿੱਟੂ ਔਲਖ ਵਰਗੇ ਸ਼ਰੇਆਮ ਕਿਸੇ ਐਸ ਐਸ ਪੀ ਦਾ ਪੁਰਾਣੇ ਦਾ ਨਾਂ ਲੈ ਰਹੇ ਆ ਵੀ ਉਹ ਕਰਵਾਉਂਦਾ ਰਿਹਾ, ਉਹਦੇ ਉਹਨੂੰ ਚੱਕ ਕੇ ਕਿਉਂ ਨਹੀਂ ਇੰਟੈਰੋਗੇਸ਼ਨ ਕਰ ਰਹੇ? ਜੇ ਕਾਨੂੰਨ ਇੱਕ ਹੁੰਦਾ, ਆਮ ਬੰਦੇ ਨੇ ਇਹੀ ਗੱਲ ਹੁੰਦੀ ਤਾਂ ਹੁਣ ਨੂੰ ਚੀਰ ਫਾੜ ਹੋ ਜਾਣੀ ਸੀਗੀ। ਸੋ ਕਾਨੂੰਨ ਕਿੱਥੇ ਆ, ਇਹ ਤੁਸੀਂ ਅੰਦਾਜ਼ਾ ਲਾਉਣਾ। ਅਤੇ ਕਾਨੂੰਨ ਨੂੰ ਬਚਾਉਣ ਦੇ ਲਈ, ਕਾਨੂੰਨ ਨੂੰ ਲਾਗੂ ਕਰਨ ਦੇ ਲਈ ਭਾਰਤ ਦੇ ਜਮਹੂਰੀ ਜਥੇਬੰਦੀਆਂ ਨੂੰ ਇੱਕ ਹੋਣ ਦੀ ਲੋੜ ਆ ਅਤੇ ਪੂਰੀ ਤਰ੍ਹਾਂ ਲਾਮਬੰਦ ਹੋ ਕੇ ਹੀ ਇਸ ਸੰਵਿਧਾਨ ਦੀ ਰਾਖੀ ਕੀਤੀ ਜਾ ਸਕਦੀ ਆ, ਨਾ ਕਿ ਕੇਵਲ ਕੁਝ ਸਮੇਂ ਲਈ। ਜਿਨ੍ਹਾਂ ਨੇ ਆਪ ਇਸ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਉਹ ਤਿਰੰਗਾ ਯਾਤਰਾ ਕੱਢਦੇ ਫਿਰਦੇ ਆ। ਤਿਰੰਗੇ ਦਾ ਸਨਮਾਨ ਕਰੋ, ਸੰਵਿਧਾਨ ਦਾ ਸਨਮਾਨ ਕਰੋ, ਤਾਂ ਹੀ ਇਸ ਦੇਸ਼ ਦਾ ਭਲਾ ਹੋਊਗਾ ਅਤੇ ਤਾਂ ਹੀ ਇਸ ਸੈਕੂਲਰ ਕਨਸਟੀਟਿਊਸ਼ਨ ਨੂੰ ਅਸੀਂ ਬਚਾ ਸਕਦੇ ਹਾਂ। ਮੈਨੂੰ ਪੂਰੀ ਆਸ ਆ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ। ਤੇ ਇਹਦੇ ਲਈ ਮੈਂ ਦੁਬਾਰਾ ਤੁਹਾਨੂੰ ਫੇਰ ਅਪੀਲ ਕਰਦਾ ਵੀ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਆਵਾਜ਼ ਹਰੇਕ ਤੱਕ ਪਹੁੰਚੇ। ਧੰਨਵਾਦ, ਸ਼ੁਕਰੀਆ, ਸ਼ੱਬਾ ਖੈਰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।